Member of Parliament Kangana Ranaut ਨੂੰ ਹਾਈ ਕੋਰਟ ਵੱਲੋਂ ਇੱਕ ਵੱਡਾ ਝਟਕਾ ਲੱਗਾ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਬਠਿੰਡਾ ਦੇ ਵਿੱਚ ਮਾਣਹਾਨੀ ਦਾ ਕੇਸ ਪਾਇਆ ਗਿਆ ਸੀ ਕੰਗਨਾ ਰਣੌਤ ਤੇ। ਇਸ ਨੂੰ ਰੱਦ ਕਰਵਾਉਣ ਲਈ ਉਸਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਤੇ ਉਸ ਨੂੰ ਰੱਦ ਕਰ ਦਿੱਤਾ ਗਿਆ। ਮਾਮਲਾ ਕੀ ਹੈ, ਆਓ ਜਾਣਦੇ ਹਾਂ। KisanAndolan ਦੇ ਦੌਰਾਨ ਕੰਗਨਾ ਰਣੌਤ ਨੇ ਇੱਕ ਪੋਸਟ ਪਾਈ ਸੀ ਬੀਬੀ MahinderKaur ਦੀ ਕਿ ਇਹੋ ਜਿਹੀਆਂ ਔਰਤਾਂ ਸੌ ਸੌ ਰੁਪਏ ਤੇ ਧਰਨੇ ਵਿੱਚ ਆਉਂਦੀਆਂ ਨੇ, ਤੇ ਇਸ ਨੂੰ ਦੇਖਦੇ ਹੋਏ ਬੀਬੀ MahinderKaur ਜੀ ਨੇ ਬਠਿੰਡਾ ਦੇ ਵਿੱਚ ਮਾਣਹਾਨੀ ਦਾ ਕੇਸ ਕੀਤਾ ਸੀ ਕੰਗਨਾ ਰਣੌਤ ਤੇ, ਤੇ ਇਸ ਮਾਮਲੇ ਨੂੰ ਹਾਈ ਕੋਰਟ ਨੇ ਰੱਦ ਨਹੀਂ ਕੀਤਾ ਤੇ ਅੱਗੇ ਵਧਾਇਆ ਹੈ। ਤੇ ਬੇਬੇ MahinderKaur ਦਾ ਕਹਿਣਾ ਇਹ ਹੈ ਕਿ ਅਸੀਂ ਸੌ ਸੌ ਰੁਪਏ ਦੇ ਉੱਤੇ ਨਹੀਂ ਆਏ ਸੀ, ਅਸੀਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਬਚਾਉਣ ਲਈ ਆਏ ਸੀ। ਕੰਗਨਾ ਰਣੌਤ ਨੂੰ ਸਜ਼ਾ ਵੀ ਹੋਣੀ ਚਾਹੀਦੀ ਹੈ ਤੇ ਉਸ ਨੂੰ ਫਾਈਨ ਵੀ ਲੱਗਣਾ ਚਾਹੀਦਾ ਹੈ। ਬੇਬੇ MahinderKaur ਨੇ ਹਾਈ ਕੋਰਟ ਦਾ ਧੰਨਵਾਦ ਕੀਤਾ ਹੈ। ਤੇ ਇਹੋ ਜਿਹੀਆਂ ਵੀਡੀਓ ਹੋਰ ਦੇਖਣ ਲਈ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਰਵਾਂਗੇ ਗੁੱਡ ਵਾਈਬਸ ਦੇ ਨਾਲ।